ਹੈ। ਇਸੇ ਤਰ੍ਹਾਂ ਆਪਣੇ ਜੀਵਨ ਨੂੰ ਇਹਦੇ ਨਾਲ ਜੋੜੋ ਕਿ ਜੇ ਮੈਂ ਆਪਣੇ ਜੀਵਨ ਨੂੰ ਅੱਛਾ ਬਣਾਉਣਾ ਹੈ ਤਾਂ ਮੈਨੂੰ ਇਹ ਕਚਰੇ ਨੂੰ ਸਾਫ਼, ਜਿਹੜੀਆਂ ਬੁਰੀਆਂ ਆਦਤਾਂ ਦਾ ਕਚਰਾ ਹੈ, ਜੋ ਬੁਰੇ ਵਿਚਾਰ ਮੇਰੇ ਅੰਦਰ ਚੱਲਦੇ ਆ, ਹਰ ਵੇਲੇ ਜੇ ਮੇਰੇ ਅੰਦਰ ਨੈਗੇਟਿਵਿਟੀ ਚੱਲਦੀ ਹੈ ਤਾਂ ਇਹ ਕਚਰਾ ਹੈ, ਔਰ ਇਹ ਕਚਰਾ ਅਗਰ ਮੇਰੇ ਜੀਵਨ 'ਚ ਬਣਿਆ ਰਹੇਗਾ ਤਾਂ ਮੇਰਾ ਜੀਵਨ ਸੁੰਦਰ ਕਦੀ, ਇਸ ਲਈ ਇਹਨੂੰ ਬਾਹਰ ਕਰਾਂ ਮੈਂ। ਤਾਂ ਜੇ ਮੈਂ ਚਾਹੁੰਦਾ ਹਾਂ ਮੇਰਾ ਜੀਵਨ ਸੁੰਦਰ ਹੋਵੇ ਤਾਂ ਕਚਰੇ ਨੂੰ ਹਟਾਵਾਂ ਔਰ ਅੱਛੀਆਂ ਚੀਜ਼ਾਂ ਨੂੰ ਸਜਾਵਾਂ, ਯਾਨੀ ਅੱਛੀਆਂ ਆਦਤਾਂ ਨੂੰ ਆਪਣੇ ਜੀਵਨ 'ਚ ਲਿਆਵਾਂ। ਮੁਸਕਰਾਉਣ ਦੀ ਆਦਤ ਬਹੁਤ ਅੱਛੀ ਆਦਤ ਹੈ, ਇਸ ਲਈ ਇਹ ਆਦਤ ਨੂੰ ਸ਼੍ਰੀ ਕ੍ਰਿਸ਼ਨ ਬੜਾ ਪਸੰਦ ਕਰਦੇ ਸੀ ਔਰ ਉਹਨਾਂ ਦੇ ਚਿਹਰੇ ਤੇ ਹਮੇਸ਼ਾ ਹੀ ਮੁਸਕਰਾਹਟ ਰਹਿੰਦੀ ਸੀ। ਸਮਝਦੇ ਹੋ ਕਿ ਨਹੀਂ? ਇਸੇ ਲਈ ਤਾਂ ਕਿਸੇ ਨੇ ਪੁੱਛਿਆ ਸੀ, ਮਹਾਰਾਜ ਵਿਸ਼ਵਾਸ ਦੀ ਨਿਸ਼ਾਨੀ ਕੀ ਹੈ? ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ, विश्वास की सबसे बड़ी निशानी है कि जिसके अंदर विश्वास है उसके चेहरे पर हमेशा मुस्कुराहट होती है। ਇਸ ਲਈ ਹੁਣ ਤੁਸੀਂ ਦੱਸ ਦਿਓ ਮੁਸਕਰਾ ਕੇ, ਫਿਰ ਪਤਾ ਲੱਗੇ ਨਾ ਤੁਹਾਡੇ ਇਹ ਨਿਸ਼ਾਨੀ ਹੈ। ਜਿੱਦਾਂ ਕਹਿੰਦੇ ਫੁੱਲ ਦੀ ਨਿਸ਼ਾਨੀ ਕੀ ਹੁੰਦੀ? ਖਿਲੇ ਦੀ, ਕਿਉਂਕਿ ਖਿਲਿਆ ਹੈ, ਨਜ਼ਰ ਆ ਰਿਹਾ ਭਾਈ। ਇਹਦੇ ਚਿਹਰਾ ਖਿਲਿਆ ਹੋਵੇ ਤਾਂ ਨਜ਼ਰ ਆ ਰਿਹਾ ਕਿ ਅੰਦਰ ਵਿਸ਼ਵਾਸ ਹੈ, ਤਾਂ ਹੀ ਚਿਹਰਾ ਖਿਲਿਆ ਹੋਇਆ ਹੈ। ਤਾਂ ਜੇ ਮੁਰਝਾਇਆ ਹੋਇਆ ਚਿਹਰਾ ਲੈ ਕੇ ਬੈਠੇ ਆ, ਉਦਾਸ ਜਿਹਾ ਹੋ ਕੇ ਬੈਠੇ ਆ, ਤੇ ਇਹਦਾ ਮਤਲਬ ਸਾਨੂੰ ਵਿਸ਼ਵਾਸ ਹੀ ਹੈ ਨਹੀਂ। ਵਿਸ਼ਵਾਸ ਦਾ ਮਤਲਬ ਆਪਣੇ ਰੱਬ ਤੇ ਵਿਸ਼ਵਾਸ, ਆਪਣੇ ਉਸ ਮਾਲਿਕ ਤੇ ਵਿਸ਼ਵਾਸ ਕਿ ਬੈਠਾ ਮੇਰਾ ਮਾਲਿਕ ਸੰਭਾਲਣ ਵਾਲਾ। ਸਮਝਦੇ ਹੋ ਕਿ ਨਹੀਂ? ਬੈਠਾ ਹੈ ਮੇਰਾ ਮਾਲਿਕ। ਜਿਸ ਤਰ੍ਹਾਂ ਅਸੀਂ ਇੱਕ ਸ਼ੇਰ ਕਹੀਦਾ ਹੈ, मालिक मेरी आस है, मालिक मेरी आस है, मालिक मेरा विश्वास है, मेरे सर पे उसका। ਹੁਣ ਜ਼ਰਾ ਸਮਝਣਾ, मालिक मेरी आस है, मालिक मेरा विश्वास है, मेरे सर पे उसका हाथ है, अब मुश्किलों से मैं क्यों घबराऊं, जब मेरा मालिक मेरे जब मेरा मालिक मेरे। ਤਾਂ ਬਸ ਫਿਰ ਘਬਰਾਉਣ ਦੀ ਲੋੜ ਕੀ ਹੈ? ਬੰਦਾ ਕਹਿੰਦਾ ਮੇਰੀ ਆਸ ਉਹ ਹੈ, ਮੇਰਾ ਵਿਸ਼ਵਾਸ ਉਹ ਹੈ, ਔਰ ਮੇਰੇ ਸਾਥ, ਮੇਰੇ ਸਿਰ ਤੇ ਹੱਥ ਉਹਦਾ ਹੈ। ਤਾਂ ਕਹਿੰਦੇ ਜਿਸਕੇ ਜਿਸਕੋ ਰਾਖੇ ਸਾਈਆਂ, ਸਮਝਦੇ ਹੋ ਕਿ ਨਹੀਂ? ਮਾਰ ਸਕੇ ਨਾ ਕੋਈ। ਜਦੋਂ ਵਿਸ਼ਵਾਸ ਹੈ ਕਿ ਮੇਰੀ ਆਸ ਉਹ ਹੈ, ਕਿਉਂਕਿ ਮੈਂ ਉਸ ਤੇ ਆਸ ਰੱਖੀ ਹੋਈ ਹੈ, ਉਹਦੇ ਤੇ ਆਸ ਰੱਖੀ ਹੈ ਜਿਹੜਾ ਕਿਸੇ ਦੀ ਆਸ ਨੂੰ ਕਦੀ ਤੋੜਦਾ ਨਹੀਂ ਹੈ। ਮੈਂ ਉਸ ਤੇ ਵਿਸ਼ਵਾਸ ਰੱਖਿਆ ਹੈ ਕਿ ਜਿਹੜਾ ਉਸ ਤੇ ਵਿਸ਼ਵਾਸ ਰੱਖਦਾ ਹੈ ਫਿਰ ਉਹਨੂੰ ਕਦੀ ਨਿਰਾਸ਼ਾ ਨਹੀਂ ਮਿਲਦੀ। ਇਸ ਲਈ ਮੇਰੀ ਆਸ ਵੀ ਉਹੀ ਹੈ, ਮੇਰਾ ਵਿਸ਼ਵਾਸ ਵੀ, ਔਰ ਮੈਨੂੰ ਇੰਨਾ ਵੀ ਯਕੀਨ ਹੈ ਕਿ ਮੇਰੇ ਸਰ ਪੇ ਹੱਥ ਵੀ ਉਹਦਾ ਹੀ ਹੈ ਹਰ ਵੇਲੇ। ਤਾਂ ਹੀ ਕਹਿੰਦੇ ਮੇਰਾ ਮਾਲਿਕ ਮੇਰੀ ਆਸ ਹੈ, ਮਾਲਿਕ ਮੇਰਾ ਵਿਸ਼ਵਾਸ ਹੈ, ਮੇਰੇ ਸਰ ਪੇ ਉਸਕਾ। ਇਹ ਗੱਲ ਵਿਸ਼ਵਾਸ ਦੀ ਹੈ, ਇਹ ਗੱਲ ਯਕੀਨ ਦੀ ਹੈ ਕਿ ਅਸੀਂ ਕਿਤੇ ਵੀ ਹੋਈਏ, ਇਹ ਯਕੀਨ ਰੱਖਣਾ ਕਿ ਉਹਦਾ ਹੱਥ ਮੇਰੇ ਸਦਾ ਯਾਨੀ ਉਹ ਸਦਾ ਮੇਰੇ ਨਾਲ ਹੈ। ਇਸ ਲਈ ਇਹੀ ਤਾਂ ਇੱਕ ਵਿਸ਼ਵਾਸ ਦੀ ਗੱਲ ਹੈ ਨਾ, ਯਕੀਨ ਦੀ ਗੱਲ ਹੈ। ਜਿੱਦਾਂ ਕਹਿੰਦੇ ਨੇ, ਇੱਕ ਅੰਨ੍ਹਾ ਇਨਸਾਨ ਸੀ ਜਿਹਨੂੰ ਨਜ਼ਰ ਨਹੀਂ ਆਉਂਦਾ ਸੀ, ਕਿਤੇ ਵੀ ਸਤਸੰਗ ਹੋਣਾ, ਕਿਤੇ ਵੀ ਸਤਸੰਗ ਹੋਣਾ ਜਾਂ ਉਹਦੇ ਗੁਰੂ ਨੇ ਆਣਾ ਤਾਂ ਉਹਨੇ ਫਟਾਫਟ ਉੱਥੇ ਚਲੇ ਜਾਣਾ, ਕਿਸੇ ਨਾ ਕਿਸੇ ਨੂੰ ਕਹਿ ਕੇ, ਭਾਈ ਲੈ ਚੱਲ ਮੈਨੂੰ। ਤਾਂ ਇੱਕ ਦਿਨ ਗੁਆਂਢੀ ਨੇ ਕਿਹਾ, ਉਹ ਤੈਨੂੰ ਨਜ਼ਰ ਤਾਂ ਆਂਦਾ ਨਹੀਂ, ਤੈਨੂੰ ਨਜ਼ਰ ਤਾਂ ਆਂਦਾ ਨਹੀਂ, ਫਿਰ ਤੂੰ ਕੀ ਗੁਰੂ ਕੋਲ ਤੁਰਿਆ ਰਹਿੰਦਾ ਹੈ? ਸਮਝਦੇ ਹੋ ਕਿ ਨਹੀਂ? ਤੈਨੂੰ ਨਜ਼ਰ ਤਾਂ ਆਂਦਾ ਨਹੀਂ, ਤੂੰ ਗੁਰੂ ਕੋਲ ਤੁਰਿਆ ਰਹਿੰਦਾ, ਕਿਤੇ ਵੀ ਉਹਦਾ ਹੁੰਦਾ ਤੇਰਾ ਗੁਰੂ ਕਿਤੇ ਵੀ ਆਵੇ, ਤੂੰ ਫਟਾਫਟ ਕਿਸੇ ਨੂੰ ਬੇਨਤੀ ਕਰਦਾ, ਭਾਈ ਲੈ ਚਲੋ ਮੈਨੂੰ ਉੱਥੇ, ਗੁਰੂ ਕੋਲ ਤੁਰਿਆ ਰਹਿੰਦਾ ਤੂੰ, ਉਹ ਨਜ਼ਰ ਤਾਂ ਤੈਨੂੰ ਆਂਦਾ ਨਹੀਂ, ਫਿਰ ਜਾਣ ਦਾ ਫਾਇਦਾ ਕੀ? ਤਾਂ ਉਸ ਲਈ ਉਹਨਾਂ ਬੜਾ ਪਿਆਰਾ ਜਵਾਬ ਦਿੱਤਾ। ਉਹ ਕਹਿੰਦੇ, ਪੁੱਛਦਾ ਜਾਣ ਦਾ ਫਾਇਦਾ ਕੀ, ਮੈਨੂੰ ਨਜ਼ਰ ਨਹੀਂ ਆਂਦਾ। ਉਹ ਠੀਕ ਹੈ, ਮੈਨੂੰ ਬੇਸ਼ੱਕ ਨਜ਼ਰ ਨਹੀਂ ਆਂਦਾ, ਪਰ ਮੈਂ ਰੋਜ਼ ਇਸ ਲਈ ਜਾਂਦਾ ਹਾਂ ਕਿਉਂਕਿ ਮੈਨੂੰ ਬੇਸ਼ੱਕ ਨਜ਼ਰ ਨਹੀਂ ਆਂਦਾ, ਪਰ ਮੇਰੇ ਗੁਰੂ ਨੂੰ ਤਾਂ ਨਜ਼ਰ ਆਂਦਾ ਕਿ ਉਹ ਆਇਆ ਹੈ। ਔਰ ਮੇਰੀ ਨਜ਼ਰ ਨੇ ਉਹ ਕੰਮ ਨਹੀਂ ਕਰਨਾ ਜੋ ਮੇਰੇ ਗੁਰੂ ਦੀ ਨਜ਼ਰ ਨੇ ਕਰਨਾ। ਉਹਦੀ ਨਜ਼ਰ ਤਾਂ ਮੇਰੇ ਤੇ ਪੈਂਦੀ ਹੈ ਨਾ, ਬਸ ਉਹਦੀ ਨਜ਼ਰ ਚ ਆਉਣਾ ਚਾਹੀਦਾ ਹੈ ਕਿ ਮੇਰਾ ਪਿਆਰਾ ਆ ਰਿਹਾ ਹੈ। ਤਾਂ ਜੇ ਉਹਦੀ ਨਜ਼ਰ ਚ ਆ ਗਏ ਤਾਂ ਫਿਰ ਮੈਂ ਰੱਬ ਦੀਆਂ ਨਜ਼ਰਾਂ 'ਚ ਆ ਗਿਆ, ਫਿਰ ਉਹ ਦੁਨੀਆ ਦੀ ਫਿਕਰ ਕੀ ਕਰਨੀ ਕਿ ਦੁਨੀਆ ਕੀ ਕਹਿੰਦੀ ਹੈ। ਸੋ ਜਿਨ੍ਹਾਂ ਨੂੰ ਇਹ ਅਹਿਮੀਅਤ ਦਾ ਪਤਾ ਹੁੰਦਾ ਹੈ, ਉਹ ਫਿਰ ਜਦੋਂ ਵਕਤ ਮਿਲਦਾ ਗੁਰੂ ਚਰਨਾਂ 'ਚ ਪਹੁੰਚ ਜਾਂਦੇ। ਉਹ ਕਹਿੰਦੇ ਉਹਦੀ ਨਜ਼ਰ 'ਚ ਆਉਣਾ ਚਾਹੀਦਾ, ਉਹਨੂੰ ਤਾਂ ਪਤਾ ਲੱਗੇ ਉਹ ਆ ਰਿਹਾ ਮੇਰਾ ਪਿਆਰਾ। ਸਮੇਂ ਪਿਆਰ ਦੀ ਗੱਲ ਹੀ ਇਹ ਹੁੰਦੀ ਹੈ, ਇੱਥੇ ਇਹ ਨਹੀਂ ਹੁੰਦੀ ਕਿ ਮੈਂ ਦੇਖ ਰਿਹਾ ਜਾਂ ਮੈਂ ਨਹੀਂ ਦੇਖ ਰਿਹਾ, ਕਿ ਮੈਂ ਬੇਸ਼ੱਕ ਨਹੀਂ ਦੇਖ ਰਿਹਾ ਪਰ ਮੇਰਾ ਗੁਰੂ ਤਾਂ ਦੇਖ ਰਿਹਾ ਨਾ ਕਿ ਉਹ ਆ ਰਿਹਾ ਹੈ ਮੇਰਾ ਪਿਆਰਾ। ਔਰ ਜੋ ਗੁਰੂ ਦੀ ਨਜ਼ਰ ਨੇ ਕਰ ਦੇਣਾ ਹੈ, ਇਹੀ ਤਾਂ ਇੱਕ ਵਿਸ਼ਵਾਸ ਹੈ ਨਾ, ਇਹੀ ਤਾਂ ਇੱਕ ਯਕੀਨ ਹੈ ਕਿ ਜੋ ਉਹਦੀ ਨਜ਼ਰ ਨੇ ਕਰਨਾ ਹੈ ਉਹ ਹੋਰ ਕੋਈ ਕਰ। ਬਸ ਕਿਸੇ ਤਰ੍ਹਾਂ ਉਹਦੀ ਨਜ਼ਰ ਦੇ ਸਾਹਮਣੇ ਜਾਂਦਾ ਰਵਾਂ, ਉਹਦੀ ਨਜ਼ਰ ਸਾਹਮਣੇ ਆਂਦਾ ਰਵਾਂ, ਕਿਉਂਕਿ ਨਜ਼ਰੇ ਨਜ਼ਰ ਤਾਂ ਫੇਰ ਹੀ ਤਾਂ ਬੰਦਾ ਨਿਹਾਲ ਹੁੰਦਾ ਜਦੋਂ ਉਹਦੀਆਂ ਨਜ਼ਰਾਂ 'ਚ ਆ ਜਾਂਦਾ ਹੈ। ਇਸ ਲਈ ਇਹ ਵਿਸ਼ਵਾਸ ਹੁੰਦਾ ਹੈ ਕਿ ਮੇਰੇ ਮਾਲਕ ਦੀ ਨਜ਼ਰ ਹਮੇਸ਼ਾ ਮੇਰੇ ਤੇ ਪੈਂਦੀ ਰਹਿਣੀ ਹੈ, ਤਾਂ ਮੇਰੀ ਕਿਸਮਤ ਵੀ ਬਦਲ ਜਾਣੀ ਹੈ, ਮੇਰੇ ਜੀਵਨ 'ਚ ਖੁਸ਼ੀਆਂ ਵੀ ਆ ਜਾਣੀਆਂ, ਮੇਰੀ ਹਰ ਮੁਸ਼ਕਿਲ ਦਾ ਹੱਲ ਵੀ ਹੋ ਜਾਣਾ ਹੈ। ਇਹੀ ਤਾਂ ਇੱਕ ਵਿਸ਼ਵਾਸ ਹੁੰਦਾ ਹੈ। ਔਰ ਜਿਹਦੇ ਅੰਦਰ ਇਹ ਵਿਸ਼ਵਾਸ ਹੈ ਤਾਂ ਫਿਰ ਯਾਦ ਰੱਖੋ, ਜਿਹਨਾਂ ਅੰਦਰ ਵਿਸ਼ਵਾਸ ਹੁੰਦਾ ਹੈ ਰਹਿਮਤ ਪਹੁੰਚਦੀ ਵੀ ਉਹਨਾਂ ਤੱਕ ਹੈ। ਜੇ ਸਾਡੇ ਅੰਦਰ ਵਿਸ਼ਵਾਸ ਹੀ ਨਹੀਂ ਹੈ ਤਾਂ ਫਿਰ ਉਹਦੀ ਰਹਿਮਤ ਵੀ, ਉਹ ਰੱਬ ਦੀ ਰਹਿਮਤ ਤਾਂ ਫਿਰ ਕੁਛ ਵੀ ਅਸੰਭਵ ਨੂੰ ਸੰਭਵ, ਨਾਮੁਮਕਿਨ ਨੂੰ ਮੁਮਕਿਨ, ਕਿਉਂਕਿ ਹਰ ਚੀਜ਼ ਚਾਹੇ ਸਾਇੰਸ ਨੇ ਪੈਦਾ ਕੀਤੀ ਹੈ, ਪਰ ਸਮਝ ਦੇਣ ਵਾਲਾ ਤਾਂ ਜੀ ਉਹੀ ਮਾਈਂਡ ਨਾਲ ਦਿੰਦਾ, ਦਿਮਾਗ ਨਾਲ ਦਿੰਦਾ ਤਾਂ ਬੰਦੇ ਨੇ ਕੀ ਸੋਚ ਲੈਣਾ ਸੀ, ਜਰਾ ਸੋਚੋ। ਕਿਉਂਕਿ ਹਰ ਚੀਜ਼ ਕਿੱਥੋਂ ਨਿਕਲਦੀ ਹੈ? ਅੱਜ ਸਾਇੰਟਿਸਟਾਂ ਨੇ ਕੋਈ ਖੋਜ ਕੀਤੀ, ਚਾਹੇ ਰਾਈਟ ਬ੍ਰਦਰ ਨੇ ਪਲੇਨ ਬਣਾ ਦਿੱਤਾ, ਚਾਹੇ ਕਿਸੇ ਨੇ ਫੋਨ ਦੀ ਖੋਜ ਕੀਤੀ, ਕਿਸੇ ਨੇ ਟੀਵੀ ਦੀ ਖੋਜ ਕੀਤੀ, ਕਿਸੇ ਨੇ ਮੋਬਾਈਲ ਦੀ ਖੋਜ ਕੀਤੀ, ਕੰਪਿਊਟਰ ਦੀ ਖੋਜ ਕੀਤੀ, ਇਹ ਖੋਜਾਂ ਤਾਂ ਇੱਥੋਂ ਹੀ ਨਿਕਲੀਆਂ ਨਾ ਦਿਮਾਗ ਚੋਂ। ਔਰ ਦਿਮਾਗ ਕੌਣ ਦੇਣ ਵਾਲਾ ਹੈ?
ਉਹ ਪ੍ਰਮਾਤਮਾ, ਉਹ ਪ੍ਰਭੂ, ਉਹ ਰੱਬ। ਇਹਦਾ ਮਤਲਬ ਉਹਨੇ ਕਿੰਨਾ ਕੁਛ ਇਹ ਗਠੜੀ ਦੇ ਅੰਦਰ ਰੱਖਿਆ ਹੋਇਆ ਹੈ। ਹੁਣ ਜਿਹਨੂੰ ਸਮਝ ਹੁੰਦੀ ਹੈ, ਹੁਣ ਦੇਖੋ ਐਡੀਸਨ ਨੂੰ ਸਮਝ ਸੀ ਤਾਂ ਉਹਨੇ ਬੱਲਬ ਇਹ ਗਠੜੀ ਚੋਂ ਕੱਢ ਲਿਆ, ਕੱਢ ਲਿਆ ਯਾਨੀ ਆਈਡੀਆ ਕੱਢ ਲਿਆ, ਹਾਲਾਂਕਿ ਦਿਮਾਗ ਸਾਰਿਆਂ ਕੋਲ ਸੀ। ਹੁਣ ਨਿਊਟਨ ਨੂੰ ਕਿੱਥੋਂ ਸਮਝ ਮਿਲੀ? ਜਦੋਂ ਪੇੜ ਤੋਂ ਸੇਬ ਗਿਰਿਆ, ਸਮਝਦੇ ਹੋ ਕਿ ਨਹੀਂ? ਤਾਂ ਪੇੜਾਂ ਤੋਂ ਸੇਬ ਤਾਂ ਕਈਆਂ ਨੇ ਗਿਰਦੇ ਦੇਖੇ, ਸਮਝਦੇ ਹੋ ਕਿ ਨਹੀਂ? ਪੇੜਾਂ ਤੋਂ ਫਲ ਤਾਂ ਕਈਆਂ ਨੇ ਗਿਰਦੇ ਦੇਖੇ, ਪਰ ਨਿਊਟਨ ਨੇ ਖੋਜ ਕੱਢੀ ਗ੍ਰੈਵਿਟੀ ਦੀ, ਗ੍ਰੈਵਿਟੇਸ਼ਨ ਦੀ। ਸਮਝਣਾ ਜ਼ਰਾ, ਯਾਨੀ ਬਹੁਤ ਕੁਝ ਇਨਸਾਨ ਦੇ ਅੰਦਰ ਹੈ, ਪਰ ਉਹਨੂੰ ਬਾਹਰ ਕੱਢਣ ਵਾਸਤੇ ਮਿਹਨਤ ਸਾਨੂੰ ਕਰਨੀ ਪੈਣੀ ਹੈ। ਇਸ ਲਈ ਅਸੀਂ ਦੱਸਣਾ ਕੀ ਚਾਹੁੰਦੇ ਹਾਂ ਕਿ ਜੀਵਨ 'ਚ ਮੁਸ਼ਕਿਲ ਕੋਈ ਵੀ ਹੋਵੇ ਤਾਂ ਸਭ ਤੋਂ ਪਹਿਲੀ ਇਹ ਗੱਲ ਯਾਦ ਰੱਖੋ ਕਿ ਮੇਰੇ ਮਾਲਿਕ ਨੇ ਇਹ ਮੈਨੂੰ ਜੀਵਨ ਐਸਾ ਦਿੱਤਾ ਹੈ, ਮੈਨੂੰ ਇਹ ਜੀਵਨ ਦੀ ਗਠੜੀ ਐਸੀ ਦਿੱਤੀ ਜਿਹਦੇ 'ਚ ਉਹ ਆਪ ਬੈਠਾ ਹੈ, ਤਾਂ ਜਿੱਥੇ ਉਹ ਆਪ ਬੈਠਾ ਹੋਵੇ ਉੱਥੇ ਹਰ ਮੁਸ਼ਕਿਲ ਦਾ ਹੱਲ ਵੀ ਹੈ। ਫਿਰ ਘਬਰਾਉਣਾ ਕਿਉਂ ਹੈ, ਚਿੰਤਾ ਕਿਉਂ ਕਰਨੀ ਹੈ? ਬਸ ਵਿਸ਼ਵਾਸ ਕਰੀਏ ਸਭ ਤੋਂ ਪਹਿਲਾਂ ਤਾਂ। ਔਰ ਜਿੱਦਾਂ ਦੱਸਿਆ ਕਿ ਹਜ਼ੂਰ ਨੇ ਜੋੜਾ ਉਛਾਲਿਆ, ਤਾਂ ਜੇ ਕਿਸੇ ਦੇ ਮਨ ਚ ਆਵੇ ਕਿ ਬਗਦਾਦ ਚੋਂ ਸ਼ਾਮ ਕਿੱਦਾਂ ਪਹੁੰਚ ਗਿਆ, ਤਾਂ ਜਿੱਦਾਂ ਭਾਈ ਹੁਸ਼ਿਆਰਪੁਰ ਤੋਂ ਫੈਕਸ ਕੈਨੇਡਾ ਪਹੁੰਚ ਸਕਦੀ ਨਾ, ਇੱਦਾਂ ਹੀ ਪਹੁੰਚਦਾ ਫਿਰ। ਸਮਝਦੇ ਹੋ ਕਿ ਨਹੀਂ? ਹੁਣ ਮੋਬਾਈਲ ਤੁਹਾਡੇ ਹੱਥ 'ਚ ਹੁੰਦਾ, ਤੁਸੀਂ ਇੱਥੋਂ ਮੈਸੇਜ ਕਰਦੇ ਹੋ, ਲਓ ਬਈ ਹਾਂ ਬਈ ਆ ਦੇਖ ਤੈਨੂੰ WhatsApp ਤੇ ਮੈਸੇਜ ਕਰ ਦਿੱਤਾ, ਆ ਗਿਆ, ਕਿੱਥੇ ਬੈਠਾ ਹੈ ਤੂੰ? ਮੈਂ ਅਮਰੀਕਾ ਬੈਠਾ, ਪਹੁੰਚ ਗਿਆ ਮੈਸੇਜ। ਕਿੰਨੀ ਦੇਰ 'ਚ ਪਹੁੰਚਦਾ ਹੈ? ਇੱਕ ਸੈਕਿੰਡ। ਇੱਧਰੋਂ ਬਸ ਕਲਿੱਕ ਕਰਨ ਦੀ ਲੋੜ ਹੈ, ਤੁਸੀਂ ਲਿਖਿਆ, ਨਾਲ ਹੀ ਇੱਕ ਐਰੋ ਜਿਹਾ ਹੁੰਦਾ ਨਾ, ਹੁਣ ਇਹਨੂੰ ਫਾਰਵਰਡ ਕਰ ਦਿਓ ਜਾਂ ਇਹਨੂੰ ਭੇਜ ਦਿਓ, ਹੁਣ ਸੈਂਡ ਕਰ ਦਿਓ। ਜਿੱਦਾਂ ਹੀ ਉੱਤੇ ਕਲਿੱਕ, ਨਾਲ ਹੀ ਮੈਸੇਜ। ਇਹ ਕਿਹਦੀ ਖੋਜ ਹੈ? ਸਾਇੰਸ ਦੀ। ਤਾਂ ਜੇ ਸਾਇੰਸ ਇੰਨਾ ਕੰਮ ਕਰ ਸਕਦੀ ਹੈ, ਇੱਥੋਂ ਬੈਠਿਆ ਕੋਈ ਚੀਜ਼ ਅਮਰੀਕਾ, ਕੈਨੇਡਾ ਇੱਕ ਸੈਕਿੰਡ 'ਚ ਪਹੁੰਚ ਜਾਵੇ, ਤਾਂ ਰੱਬ ਦੀ ਰਹਿਮਤ ਕੀ ਨਹੀਂ ਕਰ ਸਕਦੀ? ਜਰਾ ਆਪ ਸੋਚੋ। ਤੁਸੀਂ ਵਿਸ਼ਵਾਸ ਨਾਲ ਕਿਤੇ ਬੈਠੇ ਵੀ ਯਾਦ ਕਰੋ, ਉਹਦੀ ਰਹਿਮਤ ਫਟਾਫਟ ਉੱਥੇ, ਕਿਉਂਕਿ ਉਹਦੀ ਰਹਿਮਤ ਤਾਂ ਸਾਇੰਸ ਨਾਲੋਂ ਵੀ ਤੇਜ਼ ਕੰਮ ਕਰਦੀ ਹੈ। ਇਹ ਗੱਲ ਯਾਦ ਰੱਖਣਾ। ਬਸ ਗੱਲ ਤਾਂ ਵਿਸ਼ਵਾਸ ਦੀ ਹੈ। ਇਸ ਲਈ ਫਿਰ ਕਵਾਂਗੇ, ਮੇਰਾ ਮਾਲਿਕ ਮੇਰੀ ਆਸ ਹੈ, ਮਾਲਿਕ ਮੇਰਾ ਵਿਸ਼ਵਾਸ ਹੈ, ਮੇਰੇ ਸਰ ਪੇ ਉਸਕਾ, मुश्किलों से मैं क्यों घबराऊं जब मेरा मालिक मेरे। ਇਸ ਲਈ ਅੱਜ ਇੱਕ ਬਚਨ ਕਰੋ ਸਾਡੇ ਨਾਲ ਕਿ ਮੁਸ਼ਕਿਲਾਂ ਤੋਂ ਘਬਰਾਉਣਾ ਬੰਦ ਕਰ ਦਿਓ। ਔਰ ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਕਿ ਵਿਸ਼ਵਾਸ ਕੀ ਸਭ ਤੋਂ ਬੜੀ ਨਿਸ਼ਾਨੀ ਕਿਹੜੀ ਹੈ ਭਲਾ, ਯਾਦ ਹੈ ਕਿ ਨਹੀਂ? ਕਹਿੰਦੇ विश्वास की सबसे बड़ी निशानी यही है कि जिसके अंदर विश्वास होगा उसके चेहरे पर मुस्कुराहट होगी, मुस्कान होगी। इसलिए ਆਪਣੇ ਚਿਹਰੇ ਤੋਂ ਮੁਸਕਾਨ ਕਦੀ ਹਟਣ ਨਾ ਦਿਆ ਕਰੋ ਔਰ ਹਮੇਸ਼ਾ ਅੱਛਾ ਸੋਚੋ, ਅੱਛਾ ਬੋਲੋ, ਅੱਛੀ ਸੋਚ ਮਨ ਚ ਹੋਵੇ, ਅੱਛੇ ਬੋਲ ਹੋਣ, ਅੱਛੇ ਕਰਮ ਕਰਾਂਗੇ ਤਾਂ ਸਤੋ ਗੁਣੀ ਬਣਾਂਗੇ। ਸਤੋ ਗੁਣੀ ਬਣਾਂਗੇ ਤਾਂ ਸੱਤ ਦੇ ਨਾਲ, ਕਿਉਂਕਿ ਪ੍ਰਭੂ ਵਾਲੇ ਗੁਣ ਆਪਣੇ ਅੰਦਰ ਲਿਆਵਾਂਗੇ ਤਾਂ ਫਿਰ ਸਾਨੂੰ ਔਰ ਉਹਨੂੰ ਮਿਲਦਿਆਂ ਦੇਰ ਨਹੀਂ ਲੱਗੇਗੀ, ਕਿਉਂਕਿ ਗੁਣਾਂ ਨਾਲ ਹੀ ਗੁਣਾਂ ਦਾ ਮੇਲ।
ਹੁੰਦਾ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਇਸ ਲਈ ਤਾਂ ਕਿਹਾ ਜਾਂਦਾ ਹੈ ਕਿ ਕੰਸ ਦਾ ਮੇਲ ਕ੍ਰਿਸ਼ਨ ਨਾਲ ਕਿੱਦਾਂ ਹੋ ਸਕਦਾ ਹੈ? ਕਿਉਂਕਿ ਕੰਸ ਨਫ਼ਰਤ ਨਾਲ ਭਰਿਆ ਤੇ ਸ਼੍ਰੀ ਕ੍ਰਿਸ਼ਨ ਪ੍ਰੇਮ ਨਾਲ ਭਰੇ ਹੋਏ। ਇਸ ਲਈ ਇੱਕ ਕੁਬਜਾ ਸੀ, ਕੰਸ ਦੀ ਦਾਸੀ, ਉਹਦੇ ਅੰਦਰ ਪ੍ਰੇਮ ਸੀ, ਤਾਂ ਦੇਖੋ ਸ਼੍ਰੀ ਕ੍ਰਿਸ਼ਨ ਨਾਲ ਮੇਲ ਹੋ ਗਿਆ ਤਾਂ ਕੁਬਜ਼ਾ ਤੋਂ ਸੁੰਦਰੀ ਬਣ ਗਈ ਉਹ, ਯਾਨੀ ਉਹਦਾ ਕੁੱਬ ਵੀ ਖਤਮ ਹੋ ਗਿਆ ਕ੍ਰਿਸ਼ਨ ਨਾਲ ਜੁੜ ਕੇ, ਔਰ ਉਹਦੀ ਜ਼ਿੰਦਗੀ ਵੀ ਬਦਲ। ਸੋ ਸਾਨੂੰ ਆਪਣੇ ਜੀਵਨ ਅੰਦਰ ਅਗਰ ਬਦਲਾਵ ਲਿਆਣਾ ਤਾਂ ਉਹ ਗੁਣ ਪੈਦਾ ਕਰਨੇ ਪੈਣੇ ਆ ਜੋ ਸਾਡੇ ਮਾਲਿਕ ਨੂੰ ਪਸੰਦ ਹੈ, ਜੋ ਸਾਡੇ ਰੱਬ ਨੂੰ ਪਸੰਦ ਹੈ। ਉਹ ਗੁਣ ਜਦੋਂ ਸਾਡੇ ਅੰਦਰ ਪੈਦਾ ਹੋਣਗੇ, ਫਿਰ ਅਸੀਂ ਉਹਦੇ ਨਾਲ ਜੁੜਾਂਗੇ। ਜਦੋਂ ਉਹਦੇ ਨਾਲ ਜੁੜਾਂਗੇ ਤਾਂ ਜੀਵਨ ਦੀਆਂ ਸਾਰੀਆਂ ਕਮੀਆਂ, ਤੰਗੀਆਂ ਸ਼ੰਗੀਆਂ ਦੂਰ ਹੋ ਜਾਣਗੀਆਂ। ਜਿੱਦਾਂ ਹੁਣ ਇਹਨਾਂ ਦੱਸਿਆ ਕਿ ਚੌਦਾਂ ਸਾਲਾਂ 'ਚ ਉਹ ਕੰਮ ਨਹੀਂ ਹੋਇਆ ਜਿਹੜਾ ਮਾਲਕਾਂ ਨੇ ਚਾਰਾਂ ਮਹੀਨਿਆਂ 'ਚ ਕਰ ਦਿੱਤਾ। ਸਮਝਦੇ ਹੋ ਕਿ ਨਹੀਂ? ਸੋ ਉਹਦੀ ਰਹਿਮਤ ਪਾਣਾ ਕੋਈ ਔਖਾ ਵੀ ਨਹੀਂ ਹੈ। ਬਸ ਜਿੱਦਾਂ ਦੱਸਿਆ ਕਿ ਆਪਣੇ ਕਰਮ ਅੱਛੇ ਕਰੀਏ, ਅੰਦਰ ਵਿਸ਼ਵਾਸ, ਅੰਦਰ ਯਕੀਨ ਰੱਖੀਏ। ਔਰ ਇਹ ਵੀ ਨਾਲ ਰੱਖਣਾ ਹੈ ਕਿ ਜਿਸ ਤਰ੍ਹਾਂ ਕਬੀਰ ਸਾਹਿਬ ਦੀ ਗੱਲ ਦੱਸ ਰਹੇ ਸੀ ਕਿ ਉਹ ਪ੍ਰਮਾਤਮਾ ਨੇ ਗਠੜੀ ਬਣਾਈ ਤੇ ਇਹਦੇ ਅੰਦਰ ਕੀ ਕੁਝ ਰੱਖਿਆ ਹੈ। ਜਾ ਮੇ ਜੀਵ ਬ੍ਰਹਮ ਔਰ ਮਾਇਆ, ਕਹਿੰਦੇ ਇਹਦੇ 'ਚ ਤੇਰੀ ਜੀਵ ਆਤਮਾ, ਯਾਨੀ ਆਤਮਾ ਵੀ ਇਹਦੇ ਅੰਦਰ ਹੈ, ਬ੍ਰਹਮ ਪਰਮਾਤਮਾ ਵੀ ਇਹਦੇ, ਔਰ ਭਰਮ ਭੁਲੇਖੇ ਵੀ ਇਹਦੇ, ਮਾਇਆ ਵੀ ਇਹਦੇ ਅੰਦਰ ਹੀ ਹੈ ਜਿਹੜੀ ਬੰਦੇ ਨੂੰ ਭਰਮਾਉਂਦੀ ਹੈ। ਇਸ ਲਈ ਇੱਥੇ ਗੁਰੂ ਦੀ ਲੋੜ ਹੈ ਜੋ ਸਾਨੂੰ ਮਾਇਆ ਚੋਂ ਕੱਢ ਕੇ ਬ੍ਰਹਮ ਦੀ ਤਰਫ ਲੈ ਜਾਵੇ, ਜੋ ਸਾਨੂੰ ਅੰਧਕਾਰ ਚੋਂ ਕੱਢ ਕੇ ਉਜਾਲੇ ਦੀ ਤਰਫ ਲੈ ਜਾਵੇ। ਮਾਇਆ ਦਾ ਮਤਲਬ ਕੀ ਹੁੰਦਾ? ਮਾਇਆ ਦਾ ਮਤਲਬ ਹੈ ਕਿ ਜੋ ਚੀਜ਼ ਨਹੀਂ ਹੈ ਉਹ ਨਜ਼ਰ ਆਣੀ। ਜਿੱਦਾਂ ਕਿਹਾ ਜਾਂਦਾ ਨਾ ਕਿ ਸੀਤਾ ਨੇ ਰਾਮ ਨੂੰ ਕਿਹਾ ਕਿ ਹੇ ਸ਼੍ਰੀ ਰਾਮ, ਮੈਨੂੰ ਉਹ ਸਵਰਨ ਮਿਰਗ ਚਾਹੀਦਾ ਹੈ, ਤਾਂ ਸ਼੍ਰੀ ਰਾਮ ਨੇ ਕਿਹਾ, ਸੀਤੇ, ਮਾਇਆ ਹੈ, ਕਿਉਂਕਿ ਸੋਨੇ ਦੇ ਹਿਰਨ ਕਦੀ ਹੁੰਦੇ ਨਹੀਂ ਹੈ। ਪਰ ਸੀਤਾ ਨੇ ਜਿੱਦ ਕੀਤੀ, ਨਹੀਂ, ਮੈਨੂੰ ਚਾਹੀਦਾ ਹੈ, ਤੁਸੀਂ ਲਿਆ ਕੇ ਦੇਣ ਦੇ ਮਾਰੇ ਕਰ ਰਹੇ ਹੋ। ਤਾਂ ਸ਼੍ਰੀ ਰਾਮ ਨੂੰ ਜਾਣਾ ਪਿਆ ਸੀਤਾ ਦੀ ਜਿੱਦ ਕਰਕੇ। ਪਰ ਫਿਰ ਕੀ ਹੋਇਆ? ਫਿਰ ਫਿਰ ਵਿਛੋੜਾ ਪੈ ਗਿਆ, ਫਿਰ ਦੁੱਖ ਵੀ ਸੀਤਾ ਨੂੰ ਝੱਲਣੇ ਪਏ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਿਹਾ ਜਾਂਦਾ ਨਾ ਕਿ सोने का मिर्ग अगर चाहेगी सीता तो बिछड़ जाएंगे उसके राम, ये तय है। सोने का मिर्ग, मिर्ग यानी हिरन, सोने का मिर्ग अगर चाहेगी सीता तो बिछड़ जाएंगे उसके राम, ये तय है। जो दूर कर देता है इंसान को भगवान से, ये दुनिया का लालच एक ऐसी शय है। ਇਹ ਯਾਦ ਰੱਖਣਾ। ਇਹ ਚ ਬੜੀ ਪਿਆਰੀ ਕਹਿੰਦੇ ਤੈਅ ਹੋ ਗਿਆ ਉਦੋਂ ਹੀ ਜਦੋਂ ਸੀਤਾ ਨੇ ਸੋਨੇ ਦੇ ਹਿਰਨ ਦੀ ਮੰਗ ਕੀਤੀ। ਹਾਲਾਂਕਿ ਉਹਨੂੰ ਹੋਣਾ ਚਾਹੀਦਾ ਮੇਰੇ ਕੋਲ ਸ਼੍ਰੀ ਰਾਮ ਹੈ ਤਾਂ ਮੈਨੂੰ ਸੋਨੇ ਦੇ ਹਿਰਨ ਦੀ ਕੀ ਲੋੜ ਹੈ। सोने का हिरन अगर चाहेगी सीता तो बिछड़ जाएंगे उसके राम, ये ਕਹਿੰਦੇ ਤੈਅ ਗੱਲ ਹੈ, ਪੱਕੀ ਗੱਲ ਹੈ ਕਿ ਜਿੱਦਾਂ ਹੀ ਇਨਸਾਨ ਦੇ ਮਨ 'ਚ ਦੁਨੀਆ ਦਾ ਲਾਲਚ ਆਂਦਾ ਹੈ, ਦੁਨੀਆ ਆਂਦੀ ਹੈ, ਤਾਂ ਰਾਮ ਦੂਰ।
ਇਸ ਲਈ जो दूर कर दे इंसान को भगवान से, इस दुनिया का लालच एक ऐसी। ਹੁਣ ਇੱਥੇ ਤੁਹਾਨੂੰ ਉਲਟੀ ਗੱਲ ਦੱਸ ਦਿੰਦੇ ਆ ਕਿ ਦੁਨੀਆ ਦਾ ਲਾਲਚ ਛੱਡ ਕੇ ਪ੍ਰਭੂ ਨਾਲ ਪਿਆਰ ਕਰਨਾ ਸ਼ੁਰੂ ਕਰ ਦਿਓ, ਦੁਨੀਆ ਆਪ ਹੀ ਮਗਰ ਆ ਜਾਏਗੀ। ਇਹ ਸਿੰਪਲ ਜਿਹੀ ਗੱਲ ਹੈ। ਪਰ ਜੇ ਪਹਿਲਾਂ ਦੁਨੀਆ ਨੂੰ ਰੱਖਾਂਗੇ ਤਾਂ ਫਿਰ ਨਾ ਦੁਨੀਆ ਹੱਥ ਆਏਗੀ, ਨਾ ਰਾਮ ਹੱਥ ਆਏਗਾ। ਤਾਂ ਜੇ ਅਸੀਂ ਦੁਨੀਆ ਨੂੰ ਹਟਾ ਕੇ ਰਾਮ ਨੂੰ ਅੱਗੇ ਲਿਆਵਾਂਗੇ ਨਾ, ਤਾਂ ਜਿਸ ਤਰ੍ਹਾਂ ਅਸੀਂ ਇੱਥੇ ਇੱਕ ਸ਼ੇਰ ਕਹਿਣਾ ਚਾਹਾਂਗੇ ਵੀ ਦਿਲ ਤੇ ਲਿਖ ਲਿਓ ਕਿ इस दुनिया की अब फिक्र ना कोई, ना डर चिंता से वास्ता। इस दुनिया की फिक्र ना कोई, ना डर चिंता से वास्ता, अब तू ही मेरी मंजिल है और तू ही मेरा, ਮੇਰੀ ਮੰਜ਼ਿਲ ਵੀ ਹੁਣ ਤੂੰ ਹੀ ਹੈ ਤਾਂ ਮੇਰਾ ਰਾਸਤਾ ਵੀ। ਹੁਣ ਹੋਰ ਕਿਸੇ ਚੀਜ਼ ਦੀ ਮੰਗ, ਹੋਰ ਕਿਸੇ ਚੀਜ਼ ਦੀ ਇੱਛਾ, ਮੰਜ਼ਿਲ ਵੀ ਤੂੰ ਹੈ, ਰਾਸਤਾ ਵੀ ਤੂੰ ਹੈ। ਔਰ ਜਦੋਂ ਮੰਜ਼ਿਲ ਵੀ ਤੂੰ, ਰਾਸਤਾ ਵੀ ਤੂੰ ਹੈ, ਤਾਂ ਦੁਨੀਆ ਦੀ ਫਿਕਰ ਕੀ ਕਰਨੀ ਫਿਰ? अब दुनिया की रही फिक्र ना कोई, ना डर चिंता से। ਇਹ ਲਈ ਜਿਹੜਾ ਆਪਣੇ ਆਪ ਨੂੰ ਉਸ ਮਾਲਿਕ ਨਾਲ ਜੋੜ ਦਿੰਦਾ ਹੈ, ਜਿਹੜਾ ਆਪਣੀ ਮੰਜ਼ਿਲ ਹੀ ਉਹਨੂੰ ਬਣਾ ਲੈਂਦਾ ਕਿ ਮੇਰੀ ਮੰਜ਼ਿਲ ਹੀ ਤੂੰ ਹੈ, ਉਹਨੂੰ ਫਿਰ ਨਾ ਕੋਈ ਡਰ ਰਹਿ ਜਾਂਦਾ ਹੈ, ਕਿਉਂਕਿ ਰਸਤਾ ਵੀ ਉਹੀ ਹੈ ਤਾਂ ਮੰਜ਼ਿਲ ਵੀ। ਤਾਂ ਜੇ ਹੁਣ ਰਸਤੇ ਵੀ ਚੱਲ ਰਹੇ ਆ ਤਾਂ ਰਕਸ਼ਾ ਕਰਨ ਵਾਲਾ ਆਪ ਹੀ ਹੈ, ਮੰਜ਼ਿਲ ਤੱਕ ਲੈ ਕੇ ਜਾਣ ਵਾਲਾ। ਤਾਂ ਫਿਰ ਡਰ ਕਾਹਦਾ, ਫਿਰ ਚਿੰਤਾ ਕਾਹਦੀ? ਇਹ ਲਈ ਸਾਰੀਆਂ ਚਿੰਤਾਵਾਂ ਛੱਡੋ, ਸਾਰੇ ਡਰ ਆਪਣੇ ਦਿਲੋਂ ਦਿਮਾਗ ਚੋਂ ਕੱਢ ਦਿਓ, ਤਾਂ ਫਿਰ ਤੁਸੀਂ ਦੇਖੋਗੇ। ਔਰ ਜਿਸ ਤਰ੍ਹਾਂ ਇੱਧਰ ਦੱਸ ਰਹੇ ਸੀ ਕਿ ਜਦੋਂ ਉਹਨੂੰ ਅੱਗੇ ਰੱਖ ਲਿਆ, ਉਹਨੂੰ ਮੰਗ ਲਿਆ, ਤਾਂ ਫਿਰ ਜਿਹਨੂੰ ਉਹ ਦਾਤਾ ਮਿਲ ਗਿਆ, ਫਿਰ ਦਾਤਾਂ ਤਾਂ ਮਗਰ ਮਗਰ ਆਪੇ ਹੀ ਦੌੜੀਆਂ ਆਂਦੀਆਂ। ਫਿਰ ਦਾਤਾਂ ਦੀ ਤਾਂ ਜੀਵਨ 'ਚ ਕਮੀ। ਪਰ ਕੰਮ ਖਰਾਬ ਉਦੋਂ ਹੁੰਦਾ ਜਦੋਂ ਬੰਦਾ ਪਹਿਲਾਂ ਹੀ ਦਾਤਾਂ ਪਿੱਛੇ ਦੌੜ ਪੈਂਦਾ, ਦਾਤੇ ਨੂੰ ਭੁੱਲ ਜਾਂਦਾ ਹੈ। ਗੱਲ ਤਾਂ ਉਦੋਂ ਵਿਗੜਦੀ ਹੈ ਕਿ ਜਦੋਂ ਅਸੀਂ ਦਾਤਾਂ ਨੂੰ ਅੱਗੇ ਲੈ ਆਂਦੇ, ਦਾਤੇ ਨੂੰ। ਹੁਣ ਜਰਾ ਆਪ ਸੋਚ ਕੇ ਦੇਖੋ, ਜੇ ਬੰਦੇ ਨੂੰ ਕਿਹਾ ਜਾਵੇ ਨਾ ਸਿਮਰਨ ਕਰਨਾ, ਤਾਂ ਸਿਮਰਨ ਕਰਨ ਨੂੰ ਨਹੀਂ ਬੰਦਾ ਟਾਈਮ ਕੱਢਦਾ, ਬਾਕੀ ਹੋਰ ਸਾਰੀਆਂ ਗੱਲਾਂ ਨੂੰ। ਸਮਝਦੇ ਹੋ ਕਿ ਨਹੀਂ? ਹਾਲਾਂਕਿ ਬੰਦੇ ਨੂੰ ਚਾਹੀਦਾ ਕਿ ਸਵੇਰ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਮਾਲਿਕ ਦਾ ਨਾਮ ਲਵਾਂ, ਆਪਣੇ ਪ੍ਰਭੂ ਦਾ ਸਿਮਰਨ ਕਰਾਂ, ਆਪਣੇ ਪ੍ਰਭੂ ਦੀ ਬੰਦਗੀ ਕਰਾਂ, ਕਿਉਂਕਿ ਜਿਸ ਤਰ੍ਹਾਂ ਦੱਸੀਦਾ, ਜਦੋਂ ਸਵੇਰੇ ਸਵੇਰੇ ਅਸੀਂ ਆਪਣੀ ਤਾਰ ਹੀ ਉਹਦੇ ਨਾਲ ਜੋੜ ਲਵਾਂਗੇ, ਉਹਦੀ ਰਹਿਮਤ ਸਾਡੇ ਤੱਕ ਪਹੁੰਚੇਗੀ, ਤਾਂ ਫਿਰ ਸਾਰੀ ਸਾਰਾ ਦਿਨ ਉਹ ਸਾਨੂੰ ਹਰ ਮੁਸ਼ਕਿਲ ਤੋਂ ਬਚਾਏਗਾ ਵੀ ਔਰ ਹਰ ਕੰਮ 'ਚ ਸਾਨੂੰ ਸਫਲਤਾ ਵੀ ਮਿਲਦੀ ਚਲੀ ਜਾਏਗੀ। ਇਸ ਲਈ ਇਹ ਸਿਰਫ ਅਸੀਂ ਨਹੀਂ ਕਹਿ ਰਹੇ, ਇਹ ਫਿਰ ਤਾਂ ਕਵਾਂਗੇ ਕਿ ਬਹੁਤ ਸਮਾਂ ਪਹਿਲਾਂ ਤੁਸੀਂ ਕੋਈ ਵੀ ਦੇਸ਼ ਦੇਖ ਲਓ, ਚਾਹੇ ਜੀਸਸ ਕ੍ਰਾਈਸਟ ਆਏ, ਚਾਹੇ ਹਜ਼ੂਰ ਮੁਹੰਮਦ ਸਾਹਿਬ ਆਏ, ਚਾਹੇ ਸ਼੍ਰੀ ਕ੍ਰਿਸ਼ਨ ਜਾਂ ਹੋਰ ਗੁਰੂ ਰਹਿਬਰ ਪੀਰ ਫਕੀਰ ਆਏ, ਸਭ ਨੇ ਇਹੀ ਗੱਲ ਕਹੀ ਕਿ ਸਭ ਤੋਂ ਪਹਿਲਾਂ ਉੱਠ ਕੇ ਆਪਣੇ ਪ੍ਰਭੂ ਦੀ ਬੰਦਗੀ ਕਰ। ਤਾਂ ਹੀ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ। ਇਹ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਉਹਨੂੰ ਯਾਦ ਕਰ, ਕਿਉਂਕਿ ਸਵੇਰ ਸਵੇਰੇ ਜਦੋਂ ਉਹਦੇ ਨਾਲ ਜੁੜੇਗਾ ਤਾਂ ਪੂਰਾ ਦਿਨ ਤੇਰਾ ਸਫਲਤਾ ਨਾਲ ਭਰ ਜਾਏਗਾ, ਖੁਸ਼ੀਆਂ ਨਾਲ ਭਰ ਜਾਏਗਾ। ਇਸ ਲਈ ਸਫਲਤਾ ਚਾਹੀਦੀ ਨਾ ਜ਼ਿੰਦਗੀ 'ਚ, ਤਾਂ ਉਹਨੂੰ ਪਹਿਲਾਂ ਅੱਗੇ ਰੱਖੋ। ਸਮਝਦੇ ਹੋ ਕਿ ਨਹੀਂ? ਔਰ ਆਓ ਹੁਣ ਸਮਝੀਏ ਕਿ ਕਬੀਰ ਸਾਹਿਬ ਕੀ ਕਹਿੰਦੇ ਆ। ਕਬੀਰ ਸਾਹਿਬ ਕਹਿੰਦੇ ਆ, ਜਾ ਗਠੜੀ ਮੇ, ਕਹਿੰਦੇ ਕੀ ਕੀ ਇਹਦੇ ਅੰਦਰ? ਜਾ ਮੇ ਜੀਵ ਬ੍ਰਹਮ ਔਰ ਮਾਇਆ, ਸਮਰੱਥ ਐਸਾ ਖੇਲ ਰਚਾਇਆ। ਕਹਿੰਦੇ ਉਹ ਸਮਰੱਥ ਨੇ ਇਦਾਂ ਦਾ ਖੇਲ ਰਚਾਇਆ ਕਿ ਇਹਦੇ ਅੰਦਰ ਹੀ ਆਤਮਾ ਹੈ, ਇਹਦੇ ਅੰਦਰ ਹੀ ਪਰਮਾਤਮਾ, ਇਹਦੇ ਅੰਦਰ ਹੀ ਮਾਇਆ ਹੈ। ਔਰ ਜਿੱਦਾਂ ਮਾਇਆ ਦਾ ਦੱਸਿਆ ਕਿ ਮਾਇਆ ਉਹ ਚੀਜ਼ ਹੈ ਕਿ ਜੋ ਨਜ਼ਰ ਤਾਂ ਆਉਂਦੀ ਹੈ ਪਰ ਹੈ ਨਹੀਂ। ਸੋਨੇ ਦਾ ਮਿਰਗ ਨਜ਼ਰ ਆਉਂਦਾ ਪਰ ਹੈ ਨਹੀਂ, ਇਹਨੂੰ ਕਹਿੰਦੇ ਆ ਮਾਇਆ। ਹੁਣ ਮਾਇਆ ਹੋਰ ਕਿਹੜੀ ਕਿਹੜੀ ਹੈ? ਦੁਨੀਆ 'ਚ ਸੁੱਖ ਨਜ਼ਰ ਆਂਦਾ ਪਰ ਹੈ ਨਹੀਂ, ਸੁੱਖ ਤੇਰੇ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਤਾਂ ਹੀ ਤਾਂ ਬੰਦਾ ਕਹੇ ਆਹ ਚੀਜ਼ 'ਚ ਸੁੱਖ ਹੈ, ਤਾਂ ਹੋ ਸਕਦਾ ਜਿਹੜੀ ਚੀਜ਼ ਤੈਨੂੰ ਸੁੱਖ ਲੱਗਦਾ ਹੋਵੇ, ਕਿਸੇ ਦੂਜੇ ਨੂੰ ਉਹੀ ਦੁੱਖ ਲੱਗਦਾ ਹੋਵੇ। ਤਾਂ ਜੇ ਚੀਜ਼ 'ਚ ਸੁੱਖ ਹੁੰਦਾ, ਫਿਰ ਤਾਂ ਸਾਰਿਆਂ ਵਾਸਤੇ ਸੁੱਖ ਹੋਣਾ ਚਾਹੀਦਾ ਸੀ। ਸਮਝਦੇ ਹੋ ਕਿ ਨਹੀਂ? ਸੋ ਸੁੱਖ ਚੀਜ਼ 'ਚ ਨਹੀਂ ਹੈ, ਚੀਜ਼ ਨਿਊਟਰਲ ਹੈ। ਸੁੱਖ ਦੁੱਖ ਤੇਰੇ। ਜਿੱਦਾਂ ਹੁਣ ਫਰਜ਼ ਕਰੋ, ਇੱਕ ਵਾਸਤੇ ਮਿੱਠੀ ਚੀਜ਼ ਜ਼ਹਿਰ ਹੈ ਜਿਹਨੂੰ ਸ਼ੂਗਰ ਹੈ, ਤਾਂ ਜਿਹਨੂੰ ਸ਼ੂਗਰ ਘੱਟ ਹੈ ਉਹਦੇ ਵਾਸਤੇ ਮਿੱਠੀ ਚੀਜ਼ ਦਵਾਈ ਹੈ। ਹੁਣ ਚੀਜ਼ ਇੱਕੋ ਹੀ ਹੈ, ਪਰ ਕਿਸੇ ਵਾਸਤੇ ਉਹ ਅੱਛੀ ਹੈ ਤੇ ਕਿਸੇ ਵਾਸਤੇ। ਤੇ ਇਹਦਾ ਮਤਲਬ ਜੇ ਚੀਜ਼ ਅੱਛੀ ਹੋਵੇ ਤਾਂ ਫਿਰ ਸਾਰਿਆਂ ਵਾਸਤੇ ਅੱਛੀ ਹੋਣੀ ਚਾਹੀਦੀ ਹੈ। ਸੋ ਚੀਜ਼ ਨੂੰ ਕੁਝ ਨਹੀਂ, ਸਾਰੀ ਖੇਡ ਸਾਡੇ ਅੰਦਰ ਚੱਲ ਰਹੀ ਹੈ। ਪਰ ਜਦੋਂ ਅਸੀਂ ਸੋਚਦੇ ਹਾਂ ਕਿ ਸੁੱਖ ਬਾਹਰ ਹੈ, ਉਹ ਚੀਜ਼ ਵਿੱਚ ਹੈ, ਤਾਂ ਉਹ ਮਾਇਆ ਹੈ। ਫਿਰ ਅਸੀਂ ਕਦੀ ਸੁਖੀ। ਜਦੋਂ ਅਸੀਂ ਸਮਝਾਵਾਂਗੇ ਕਿ ਸੁੱਖ ਮੇਰੇ ਅੰਦਰ ਹੈ, ਸੁੱਖ ਉਸ ਪ੍ਰਭੂ ਨਾਲ, ਉਹ ਤਾਕਤ ਨਾਲ ਜੁੜਨ ਵਿੱਚ ਹੈ, ਜਦੋਂ ਇਹ ਸੱਚਾਈ ਨੂੰ ਸਮਝ ਕੇ ਉਹਦੇ ਨਾਲ ਜੁੜਾਂਗੇ, ਤਾਂ ਫਿਰ ਅਸੀਂ ਕਿਤੇ ਵੀ ਚਲੇ ਜਾਈਏ, ਦੁਨੀਆ ਤੇ ਕੋਈ ਵੀ ਤੂਫਾਨ ਆ ਜਾਵੇ, ਅਸੀਂ ਸਦਾ ਆਨੰਦਿਤ। ਇਹ ਗੱਲ ਯਾਦ ਰੱਖਣਾ।